ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਭਾਰਤ ਨੂੰ ਹਰਾਉਣ ਲਈ ਮੈਨਚੈਸਟਰ ਟੈਸਟ 'ਚ ਇੰਗਲੈਂਡ ਦੇ ਪਲੇਅਰ ਨੇ ਕੀਤੀ ਬੇਈਮਾਨੀ। ਸਤਾਈ ਜੁਲਾਈ ਦੋ ਹਜ਼ਾਰ ਪੱਚੀ ਮੈਨਚੈਸਟਰ ਟੈਸਟ 'ਚ ਇੰਗਲੈਂਡ ਬੇਈਮਾਨੀ ਤੇ ਉਤਰ ਆਇਆ ਹੈ। ਮੈਨਚੈਸਟਰ ਟੈਸਟ ਦੌਰਾਨ ਇੰਗਲੈਂਡ ਦੇ ਗੇਂਦਬਾਜ਼ ਬ੍ਰਾਈਡਨ ਕਾਰਸ ਦਾ ਇੱਕ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਉਹ ਗੇਂਦ ਨਾਲ ਛੇੜਛਾੜ ਕਰਦੇ ਦਿਖਾਈ ਦੇ ਰਹੇ ਹਨ। ਬ੍ਰਾਈਡਨ ਕਾਰਸ ਦਾ ਉਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਿਹਾ ਹੈ, ਜਿਸ ਬਾਰੇ ਸਾਬਕਾ ਆਸਟ੍ਰੇਲੀਆ ਆਸਟ੍ਰੇਲੀਆਈ ਕਪਤਾਨ ਰਿਕੀ ਪੋਂਟਿੰਗ ਪੋਂਟਿੰਗ ਨੇ ਵੀ ਕਮੈਂਟਰੀ ਦੌਰਾਨ ਇਸ਼ਾਰਾ ਕੀਤਾ ਹੈ। ਮੈਨਚੈਸਟਰ ਟੈਸਟ ਵਿੱਚ ਚੌਥੇ ਦਿਨ ਦੀ ਘਟਨਾ। ਹੁਣ ਸਵਾਲ ਇਹ ਹੈ ਕਿ ਬ੍ਰਾਈਡਨ ਕਾਰਸ ਨੇ ਮੈਨਚੈਸਟਰ ਟੈਸਟ ਵਿੱਚ ਗੇਂਦ ਨਾਲ ਛੇੜਛਾੜ ਕਦੋਂ ਕੀਤੀ? ਤਾਂ ਇਹ ਪੂਰੀ ਘਟਨਾ ਖੇਡ ਦੇ ਚੌਥੇ ਦਿਨ ਦੀ ਹੈ। ਭਾਰਤ ਦੀ ਦੂਜੀ ਪਾਰੀ ਦੇ ਬਾਰ੍ਹਵੇਂ ਓਵਰ ਦੌਰਾਨ ਸ਼ੁਭਮਨ ਗਿੱਲ ਨੇ ਬ੍ਰਾਈਡਨ ਕਾਰਸ ਨੂੰ ਲਗਾਤਾਰ ਚੌ ਚੌਕੇ ਮਾਰੇ, ਜਿਸ ਤੋਂ ਬਾਅਦ ਕਾਰਸ ਨੂੰ ਗੇਂਦ ਨਾਲ ਛੇੜਛਾੜ ਕਰਦੇ ਹੋਏ ਦੇਖਿਆ ਗਿਆ। ਫੀਲਡਿੰਗ ਫੀਲਡਿੰਗ ਦੌਰਾਨ ਬ੍ਰਾਈਡਨ ਕਾਰਸ ਨੇ ਆਪਣੇ ਫਲੋ ਥਰੂ ਵਿੱਚ ਗੇਂਦ ਨੂੰ ਆਪਣੇ ਪੈਰਾਂ ਨਾਲ ਰੋਕਿਆ ਹੈ। ਗੇਂਦਬਾਜ਼ ਆਮ ਤੌਰ ਤੇ ਅਜਿਹਾ ਕਰਦੇ ਹਨ, ਪਰ ਝੁਕਣ ਅਤੇ ਇਸ ਨੂੰ ਫੜਨ ਦਾ ਫੁੱਟਬਾਲਰਾਂ ਵਾਂਗ ਉੱਪਰ ਸੁੱਟਣ ਦੀ ਬਜਾਏ ਉਸ ਨੇ ਗੇਂਦ ਨੂੰ ਆਪਣੇ ਬੂਟਾਂ ਹੇਠ ਦਬਾ ਦਿੱਤਾ ਅਤੇ ਰਗੜ ਦਿੱਤਾ ਹੈ ਤਾਂ ਜੋ ਗੇਂਦ ਨੂੰ ਨੁਕਸਾਨ ਪਹੁੰਚ ਸਕੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।